ਮੈਂ ਵੀ ਪੜ੍ਹਿਆ ਲਿਖਿਆ ਹੈਗਾ, ਤੇ ਜਿਸ ਤਰੀਕੇ ਦੇ ਨਾਲ ਉਹ ਵਿਵਾਦ ਜਾਂ ਉਹ ਦਸਵੀਂ ਪਾਸ ਵਾਲਾ ਇੱਕ ਸ਼ਬਦ ਸੀਗਾ, ਤਲਖਿਆ ਹੋ ਜਾਂਦਾ, ਕਿਉਂਕਿ ਮਾਈਂਡਸੈਟ ਉਵੇਂ ਦਾ ਸ਼ਾਇਦ ਲੋਕਾਂ ਦਾ ਵੀ ਇਸ ਤਰ੍ਹਾਂ ਦਾ ਕੁਝ, ਮਤਲਬ ਕਿ ਇੰਨੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਸਾਈਕੀ ਇੱਥੇ ਰੋਲ ਪਲੇ ਕਰਦੀ ਹੈ।
ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਕੋਈ ਕੋਈ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਉਹ ਬਾਰ-ਬਾਰ ਮੈਨੂੰ ਤੰਗ ਕਰ ਰਿਹਾ ਸੀ, ਸਾਨੂੰ ਕਦੇ ਮਟੀਰੀਅਲ ਕਹਿ ਕੇ, ਮਟੀਰੀਅਲ ਆ ਗਏ, ਮਟੀਰੀਅਲ ਆ ਗਏ, ਇਦਾਂ ਦੀ ਸ਼ਬਦਾਵਲੀ। ਅਸੀਂ ਡਿਵੈਲਪਮੈਂਟ ਵੱਲ ਧਿਆਨ ਦਈਏ, ਨਾ ਕਿ ਕਿਸੇ ਦੇ ਅਗਰ ਕੋਈ ਐਸੇ ਵੀ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਕਰੀਏ ਜਾਂ ਕਿਸੇ ਦੇ ਬੋਲਾਂ ਨੂੰ ਉਹਨੂੰ ਇੱਕ ਪੋਲੀਟੀਕਲਾਈਜ਼ ਕਰ ਦਈਏ। We should focus on development.
ਤੁਸੀਂ ਦੇਖ ਰਹੇ ਹੋ D five channel Punjabi. ਅੱਜ ਆਮ ਆਦਮੀ ਪਾਰਟੀ ਦੇ MLA Charanjit Singh Channi, doctor Charanjit Singh Channi, ਜਿਹੜੇ ਕਿ ਆਈ ਸਪੈਸ਼ਲਿਸਟ ਵੀ ਨੇ, ਉਹ ਸਾਡੇ ਨਾਲ ਨੇ। ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਹੁਣ ਕਿਹੜੀ ਕਰਨੀ ਹੈ ਕਿ ਪਿਛਲੇ ਦਿਨੀ ਇੱਕ ਵਾਇਰਲ ਹੋਇਆ ਇੱਕ ਬਿਆਨ ਉਹਨਾਂ ਦਾ। ਉਹ ਮੋਹਾਲੀ ਬਾਰ ਐਸੋਸੀਏਸ਼ਨ ਦੇ ਇੱਕ ਗਰੁੱਪ ਦੇ ਵਿੱਚ ਖੜੇ ਸੀ, ਪਰ ਸਿਰਫ ਉਸ ਤੇ ਗੱਲ ਨਹੀਂ ਕਰਾਂਗੇ, ਗੱਲਾਂ ਹੋਰ ਵੀ ਕਰਾਂਗੇ, ਕਿਉਂਕਿ ਇਸ ਟਾਈਮ ਜਿਹੜੀ Politics ਦਾ ਵਿਹੜਾ ਹੈਗਾ ਉਹ ਇੱਕ ਡਿਫਰੈਂਟ ਸ਼ੇਪ ਲੈ ਰਿਹਾ, ਡਿਫਰੈਂਟ ਤਰੀਕੇ ਦੇ ਨਾਲ ਕਈ ਸਾਰੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ। ਅਸੀਂ ਗੱਲ ਪਹਿਲੇ ਤਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਜਿਹੜਾ ਇੱਕ ਜਿਹੜੀ ਪਹਿਲੀ ਗੱਲ ਤਾਂ ਮੈਂ ਇੱਥੋਂ ਤੁਹਾਡੇ ਨਾਲ ਕਰਨਾ ਚਾਹਾਂਗੀ ਕਿ ਜਿਹੜਾ ਇਸ ਟਾਈਮ Politics ਹੈਗੀ ਹੈ, ਪਿਛਲੇ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ Politics 'ਚ ਬੜਾ ਉੱਬੜ ਖਾਬੜ ਜ਼ਮੀਨ ਬਹੁਤ ਹੋ ਚੁੱਕੀ ਹੈ। ਉੱਬੜ ਖਾਬੜ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਮੈਂ ਇੱਕ ਡਾਕਟਰ ਦੇ ਨਾਲ ਗੱਲ ਕਰ ਰਹੀ ਹਾਂ, ਆਈ ਸਪੈਸ਼ਲਿਸਟ ਦੇ ਨਾਲ ਗੱਲ ਕਰ ਰਹੀ ਹਾਂ। ਸਰਜਰੀ ਤੁਹਾਡਾ ਸਬਜੈਕਟ ਹੁੰਦਾ ਹੈ। ਉੱਬੜ ਖਾਬੜ ਵੀ ਹੋ ਗਈ ਹੈ ਤੇ ਬਹੁਤ ਹੀ ਜ਼ਿਆਦਾ ਚੀਰ ਫਾੜ ਵੀ ਹੋ ਰਿਹਾ, ਸਰਜਰੀ ਬਹੁਤ ਜ਼ਿਆਦਾ ਹੋ ਰਹੀ ਹੈ। ਉਸ ਦੇ ਵਿੱਚ ਖਾਸ ਕਰਕੇ ਜੇ ਦੇਖਿਆ ਜਾਏ ਤਾਂ ਜਿਸ ਤਰੀਕੇ ਦੇ ਨਾਲ ਪੋਲੀਟੀਸ਼ੀਅਨਸ ਦਾ ਇੱਕ ਵਤੀਰਾ ਹੈਗਾ, ਇੱਕ ਦੂਜੇ ਦੀ ਖਿੱਚਤਾਨ ਕਰਨੀ, ਇੱਕ ਦੂਜੇ ਨੂੰ ਥੱਲੇ ਲਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ, ਉਹ ਸਾਰੀ ਕਿਉਂ ਇੰਨਾ ਨਿਘਾਰ ਕਿਉਂ ਆ ਗਿਆ Politics 'ਚ ਇੱਕਦਮ?
ਦੇਖੋ, Politics ਬਿਲਕੁਲ ਤੁਸੀਂ ਕਹਿ ਰਹੇ ਹੋ, ਵੈਸੇ ਤਾਂ Politics ਨੂੰ ਪਹਿਲਾਂ ਵੀ ਜਿਹੜਾ ਵਧੀਆ ਨਹੀਂ ਸੀ ਸਮਝਿਆ ਜਾਂਦਾ, ਲੇਕਿਨ ਜਦੋਂ ਦੀ ਇਹ ਇੱਕ ਚੇਂਜ ਆਇਆ Politics, ਜਿਹੜਾ ਆਮ ਆਦਮੀ ਪਾਰਟੀ ਦੇ ਆਉਣ ਨਾਲ ਇੱਕ ਚੇਂਜ ਆਇਆ ਬਹੁਤ ਵੱਡਾ, ਔਰ ਉਹ ਲੋਕ ਜਿਹੜੇ ਸਦੀਆਂ ਤੋਂ ਸ਼ਾਸਨ ਕਰ ਰਹੇ ਸੀ, ਜ਼ਿਆਦਾਤਰ ਰਜਵਾੜੇ ਜਾਂ ਵੱਡੇ ਜ਼ਮੀਨਦਾਰ ਸੀ। ਤੇ ਜਦੋਂ ਤੋਂ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਨੂੰ ਪਚ ਨਹੀਂ ਰਿਹਾ ਵੀ ਇਹ ਲੋਕ ਕਿੱਥੋਂ ਆ ਗਏ, ਕਿਉਂਕਿ ਇੱਥੇ ਘੜੀਆਂ ਠੀਕ ਕਰਦੇ ਕਰਦੇ ਵੀ ਐਮ ਐਲ ਏ ਬਣ ਗਏ, ਇੱਥੇ ਮੋਬਾਈਲ ਠੀਕ ਕਰਦੇ ਕਰਦੇ ਵੀ ਐਮ ਐਲ ਏ ਬਣ ਗਏ, ਔਰ ਡਾਕਟਰ ਜਿਨ੍ਹਾਂ ਨੂੰ ਪਹਿਲਾਂ Politics 'ਚ ਕਦੇ ਇੱਦਾਂ ਦੀ ਸਨਸ਼ਾਈਨ ਨਹੀਂ ਮਿਲੀ, ਉਹ ਵੀ ਇਸ ਵਾਰ ਜਿਹੜਾ ਬਾਰਾਂ ਤੇਰਾਂ ਡਾਕਟਰ ਵੀ ਜਿਹੜੇ ਹੈਗੇ ਆ, ਉਹ ਜਿਹੜੇ ਇਸ ਫੀਲਡ 'ਚ ਆ ਗਏ। ਕੁਛ ਹੋਰ ਪ੍ਰੋਫੈਸਰ ਵੀ ਪੜ੍ਹੇ ਲਿਖੇ ਵੀ ਆਉਣੇ ਸ਼ੁਰੂ ਹੋ ਗਏ। ਪਹਿਲਾਂ ਆਮ ਧਾਰਨਾ ਇਹ ਸੀ ਕਿ ਇਹ ਪੜ੍ਹੇ ਲਿਖਿਆਂ ਦੀ ਜਿਹੜੀ ਹੈਗੀ ਹੈ ਫੀਲਡ ਨਹੀਂ ਹੈ। ਸੋ ਉਹ ਲੋਕ ਜਿਹੜੇ ਇੰਨੇ ਸਾਲਾਂ ਤੋਂ ਕਰਦੇ ਸੀ, ਉਹਨਾਂ ਤੋਂ ਜਿਹੜਾ ਇਹ ਬਰਦਾਸ਼ਤ ਨਹੀਂ ਹੋ ਰਿਹਾ। ਕਦੇ ਉਹ ਕਹਿੰਦੇ ਇਹ ਕੌਣ ਆ ਗਏ, ਕਦੇ ਕਹਿੰਦੇ ਇਹ ਮਟੀਰੀਅਲ ਕਿਹੜਾ ਮਟੀਰੀਅਲ ਆ ਗਿਆ। ਸੋ ਇਹ ਇਹ ਆਮ ਇੱਕ ਜਿਹੜਾ ਹੈਗਾ ਧਾਰਨਾ ਲੋਕਾਂ ਇਹਨਾਂ ਪੁਰਾਣੀਆਂ ਰਵਾਇਤੀ ਪਾਰਟੀਆਂ 'ਚ ਬਣ ਗਈ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਖਿੱਚ ਕੇ ਇਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਇਸ Politics 'ਚੋਂ ਕੱਢਿਆ ਜਾਵੇ, ਤਾਂ ਕਿ ਉਹਨਾਂ ਦਾ ਜਿਹੜਾ ਲੁੱਟਮਾਰ ਉਹ ਪਝੱਤਰ ਸਾਲਾਂ ਤੋਂ ਕਰਦੇ ਸੀ, ਉਹ ਲਗਾਤਾਰ ਉੱਦਾਂ ਹੀ ਚੱਲਦੀ ਰਹੇ। ਤੇ ਉਸ ਨੂੰ ਉਸ ਉਸ ਮਕਸਦ ਨੂੰ ਜਿਹੜਾ ਪੂਰਾ ਕਰਨ ਲਈ ਉਹ ਕਰੈਕਟਰ ਅਸੈਸੀਨੇਸ਼ਨ ਵੀ ਕਰਦੇ ਆ, ਚਿੱਕੜਬਾਜ਼ੀ ਵੀ ਕਰਦੇ ਆ। ਸੋ ਬਹੁਤ ਨਿਘਾਰ ਜਿਹੜਾ Politics ਆ ਗਿਆ।
ਸਰ, ਜਿੱਦਾਂ ਤੁਸੀਂ ਕਿਹਾ ਕਿ ਆਲਰੇਡੀ ਜਿਹੜਾ ਹੈ ਨਿਘਾਰ ਕਿਸ ਤਰੀਕੇ ਨਾਲ ਆਇਆ ਹੈ, ਵਿਰੋਧੀ ਜਿਹੜੇ ਨੇ ਉਹ ਬਹੁਤ ਲੰਮੇ ਸਮੇਂ ਤੱਕ ਕਾਬਜ਼ ਰਹੇ ਰਾਜ ਤੇ, ਤੇ ਇਸ ਕਰਕੇ ਉਹਨਾਂ ਨੂੰ ਬਿਲਕੁਲ ਵੱਖਰੇ ਕਿਸਮ ਦੇ ਲੋਕ ਜਦੋਂ ਹੁਣ ਇੱਕ ਕਾਫਲਾ ਬਣਿਆ, ਕਾਫੀ ਸਾਰੇ ਤੁਸੀਂ ਜਿੱਤ ਕੇ ਆਏ ਹੋ ਪਾਰਟੀ ਦੇ ਵਿੱਚ, ਉਹਨਾਂ ਨੂੰ ਸ਼ਾਇਦ ਗੱਲ ਹਜ਼ਮ ਨਹੀਂ ਹੋ ਰਹੀ ਕਿ ਇਹੀ ਸਾਈਕੀ ਜਿਹੜੀ ਹੈਗੀ ਉਹ ਲੋਕਾਂ ਦੇ ਵਿੱਚ ਵੀ ਸ਼ਾਇਦ ਬਣ ਜਾਂਦੀ ਹੈ, ਤਾਂ ਹੀ ਕਰਕੇ ਜਿਹੜੀ ਤਲੱਖੀ, ਉਹ ਵਿਵਾਦ ਜਿਹੜਾ ਇੱਕ ਬਾਰ ਐਸੋਸੀਏਸ਼ਨ ਦੀ ਜਿਹੜੀ ਤੁਸੀਂ ਇੱਕ ਉੱਥੇ ਕਰਨ ਗਏ ਸੀਗੇ, ਉਹਨਾਂ ਨੂੰ ਸੰਬੋਧਨ ਕਰ ਰਹੇ ਸੀਗੇ, ਉੱਥੇ ਆਪਣੀ ਸਪੀਚ ਦੇ ਰਹੇ ਸੀ, ਉਹਦੇ ਵਿੱਚ ਤੁਹਾਨੂੰ ਫਿਰ ਕਹਿਣਾ ਪੈ ਗਿਆ ਇੱਕ ਕਿ ਮੈਂ ਵੀ ਪੜ੍ਹਿਆ ਲਿਖਿਆ ਹੈਗਾ, ਤੇ ਜਿਸ ਤਰੀਕੇ ਦੇ ਨਾਲ ਉਹ ਵਿਵਾਦ ਜਾਂ ਦਸਵੀਂ ਪਾਸ ਵਾਲਾ ਇੱਕ ਸ਼ਬਦ ਸੀਗਾ, ਤਲੱਖਿਆ ਹੋ ਜਾਂਦਾ, ਕਿਉਂਕਿ ਮਾਈਂਡਸੈਟ ਹੋਵੇ ਦਾ ਸ਼ਾਇਦ ਲੋਕਾਂ ਦਾ ਵੀ ਇਸ ਤਰ੍ਹਾਂ ਦਾ ਕੁਝ, ਮਤਲਬ ਕਿ ਇੰਨੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਸਾਈਕੀ ਇੱਥੇ ਰੋਲ ਪਲੇ ਕਰਦੀ ਹੈ।
ਬਿਲਕੁਲ, ਦੇਖੋ, ਬਿਲਕੁਲ ਪਲੇ ਕਰਦੀ ਹੈ। ਦੂਸਰਾ ਗੱਲ ਇਹ ਹੈ ਕਿ ਲੋਕਾਂ 'ਚ ਇਹ ਤਾਂ ਗੱਲ ਜਾ ਰਹੀ ਹੈ ਕਿ ਚੰਗੇ ਕੰਮ ਹੋ ਰਹੇ ਆ, ਇਹ ਬਹੁਤ ਵੱਡਾ ਬਦਲਾਅ ਆਇਆ। ਅੱਜ ਤੱਕ ਇਨਕਲਾਬੀ ਕੰਮ ਕਦੇ ਨਹੀਂ ਸੀ ਹੋਏ, ਲੁੱਟ ਮਾਰ ਹੀ ਹੋਈ ਸੀ, ਮਾਫੀਏ ਚੱਲੇ ਸੀ, ਗੈਂਗਸਟਰਸ, ਉਹਨਾਂ ਨੂੰ ਜਿਹੜਾ ਪੁਸ਼ਤ ਪਨਾ ਪਨਾਹੀ ਹੋ ਰਹੀ ਸੀ। ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਆਉਣ ਨਾਲ, ਅਰਵਿੰਦ ਕੇਜਰੀਵਾਲ ਜੀ ਦੇ ਆਉਣ ਨਾਲ ਇੱਕ ਬਹੁਤ ਵਧੀਆ ਜਿਹੜੀ Politics ਹੋਈ ਹੈ। ਲੋਕਾਂ 'ਚ ਇਹ ਚਰਚਾ ਤਾਂ ਹੈ ਕਿ ਬਹੁਤ ਵਧੀਆ ਕੰਮ ਹੋ ਰਿਹਾ, ਪਰ ਉਹ ਜਿਹੜੇ ਇਹਨਾਂ ਪੁਰਾਣੇ ਰਵਾਇਤੀ ਪਾਰਟੀਆਂ ਦੇ ਜਿਹੜੇ ਜਿਨ ਜਿਹੜੇ ਉਹਨਾਂ ਦੇ, ਮੈਂ ਕਹਾਂ ਕੁਛ ਵੀ ਕਹਿ ਲਓ ਉਹਨਾਂ ਨੂੰ, ਉਹਨਾਂ ਦੇ ਜਿਹੜੇ ਇਹਨਾਂ ਪਾਰਟੀਆਂ ਦੇ ਲੀਡਰਸ ਦੇ ਜਿਹੜੇ ਫਾਇਦੇ ਲੈਂਦੇ ਸੀ ਜਾਂ ਉਹਨਾਂ ਦੀ ਸੈਕਿੰਡ ਲਾਈਨ ਜਿਹੜੀ ਸੀਗੀ, ਉਹਨਾਂ ਨੂੰ ਉਹਨਾਂ ਨੂੰ ਚ ਵੀ ਇਹ ਹੈਗੀ ਆ ਵੀ ਹੁਣ ਸਾਡਾ ਵੀ ਕਾਰੋਬਾਰ ਬੰਦ ਹੋ ਗਿਆ।
ਜੀ
ਸੋ ਲੋਕਾਂ 'ਚ ਉਹ ਭਰਮ ਫੈਲਾਉਣ ਦੇ ਕੋਸ਼ਿਸ਼ ਕਰਦੇ ਆ। ਅੱਜ ਮੈਂ ਇਸ ਦੀ ਗੱਲ ਕਰ ਲੈਂਦੇ ਇੰਸੀਡੈਂਟ ਦੀ, ਕਿ ਇਸ ਇੰਸੀਡੈਂਟ 'ਚ ਜਿਹੜਾ ਬੰਦੇ ਨੂੰ ਮੈਂ ਕਿਹਾ, ਉਹ ਬਾਰ-ਬਾਰ ਮੈਨੂੰ ਤੰਗ ਕਰ ਰਿਹਾ ਸੀ, ਸਾਨੂੰ ਕਦੇ ਮਟੀਰੀਅਲ ਕਹਿ ਕੇ ਮਟੀਰੀਅਲ ਆ ਗਏ, ਮਟੀਰੀਅਲ ਆ ਗਏ, ਇੱਦਾਂ ਦੀ ਸ਼ਬਦਾਵਲੀ ਉਸ ਉਸ ਤੋਂ ਪਹਿਲਾਂ ਕਈ ਵਾਰੀ।
ਜੀ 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 ਹੂੰ ਉੱਥੇ ਉਸੇ ਜਗ੍ਹਾ ਤੇ ਹੂੰ ਹਾਂਜੀ।
ਤੇ ਉੱਥੇ ਵੀ ਜਦੋਂ ਮੈਂ ਇਹ ਜਿਹੜਾ ਵਿਵਾਦ ਖਤਮ ਕਰਤਾ, ਬਾਰ ਐਸੋਸੀਏਸ਼ਨ ਬੜੀ ਸੈਟੀਸਫਾਈ ਹੋ ਗਈ ਕਿ ਮੈਂ ਬਿਆਨ ਦੇ ਦਿੱਤਾ ਵੀ ਮੈਂ ਹੋਣ ਨਹੀਂ ਦੇਵਾਂਗਾ, ਜਿਹੜੇ ਪੈਂਤੀ ਪਿੰਡ ਨੇ ਘੜੂਆਂ ਕਾਨੂੰਗੋਈ ਦੇ, ਉਹ ਮੋਹਾਲੀ 'ਚ ਹੀ ਰਹਿਣਗੇ।
ਜੀ। ਬੇਸਿਕਲੀ ਸਰ, ਗੱਲ ਇੱਥੇ ਸ਼ਾਇਦ ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੇ ਵਿੱਚ ਉਸ ਨੂੰ ਲੈ ਕੇ ਗੱਲ ਸ਼ੁਰੂ ਹੋਈ ਸੀ।
ਹਾਂਜੀ, ਉਸੇ ਲਈ
ਉਹਨੂੰ ਮਾਹੌਲ ਕਿਹਾ ਕਿ ਜ਼ਿਲ੍ਹਾ ਬਣਾ ਦਿੱਤਾ ਜਾਏਗਾ ਤੇ ਮੋਹਾਲੀ ਦੇ ਕੁਝ ਪਿੰਡ ਜਿਹੜੇ ਉਹ ਅਨੰਦਪੁਰ ਸਾਹਿਬ 'ਚ ਐਡ ਹੋ ਜਾਣਗੇ ਜੇ ਜ਼ਿਲ੍ਹਾ ਬਣ ਗਿਆ ਤਾਂ। ਉਸ ਤੋਂ ਜਿਹੜੀ ਸੀਗੀ ਲੋਕਾਂ ਦੀ ਆਪਣੀ ਉਹਦੇ 'ਚ, ਕਿਉਂਕਿ ਡਿਫਰੈਂਸ ਓਪੀਨੀਅਨ ਡਿਫਰੈਂਟ ਆ ਰਹੇ ਨੇ, ਕਹਿੰਦੇ ਕਿ ਮੋਹਾਲੀ ਦੇ ਜਿਹੜੇ ਪਿੰਡ ਨੇ ਜਾਂ ਮੋਹਾਲੀ ਦਾ ਜਿਹੜਾ ਇਲਾਕਾ ਹੈ ਮੋਹਾਲੀ 'ਚ ਰਹਿਣਾ ਚਾਹੀਦਾ ਹੈ, ਅਨੰਦਪੁਰ ਸਾਹਿਬ ਦਾ ਜਿਹੜਾ ਹੈਗਾ ਉਧਰ ਮਿਲਾਉਣ ਦੇ ਨਾਲ ਜਿਹੜਾ ਹੈ ਉਹ ਕੁਝ ਚੇਂਜਸ, ਹਰ ਇੱਕ ਚੀਜ਼ ਦੇ ਚੇਂਜਸ ਆ ਜਾਂਦੇ, ਸਿਸਟਮ ਦਾ ਚੇਂਜ ਆ ਜਾਂਦਾ, ਐਡਮਿਨਿਸਟ੍ਰੇਸ਼ਨ ਦਾ ਚੇਂਜ ਆਉਂਦਾ, ਹਰ ਚੀਜ਼ ਦਾ ਚੇਂਜ ਆ ਜਾਂਦਾ। ਕੁਝ ਇਹਨੂੰ ਲੈ ਕੇ ਇਹ ਗੱਲਬਾਤ ਸ਼ੁਰੂ ਹੋਈ ਸੀ।
ਇਹਨੂੰ ਲੈ ਕੇ ਸੀਗੀ, ਕਿਉਂਕਿ ਜਿਹੜੀ ਬਾਰ ਐਸੋਸੀਏਸ਼ਨ ਹੈ ਉਹਨਾਂ ਨੂੰ ਵੀ ਦੇਖੋ ਇਹ ਹੁੰਦਾ ਵੀ ਅਗਰ ਇਹ ਪਿੰਡ ਰੋਪੜ 'ਚ ਚਲੇ ਜਾਂਦੇ ਆ ਤਾਂ ਉਹਨਾਂ ਦਾ ਵੀ ਜਿਹੜਾ ਹੈਗਾ ਲੋਕਾਂ ਨਾਲ ਸੰਪਰਕ, ਉਹਨਾਂ ਦਾ ਬਿਜ਼ਨਸ ਚੇਂਜ ਹੋਏਗਾ, ਕਿਉਂਕਿ ਉਹ ਫਿਰ ਇੱਧਰ ਉੱਧਰ ਚਲੇ ਗਏ ਤਾਂ ਰੋਪੜ ਦੇ ਵਕੀਲਾਂ ਕਲਾਇੰਟ ਜਿਹੜੀ ਚੇਂਜ ਹੋ ਜਾਏਗੀ।
ਚੇਂਜ ਹੋਏਗਾ, ਉਹ ਕਲਾਇੰਟੇਜ ਵੀ ਚੇਂਜ ਹੋਏਗਾ।
ਸੋ ਉੱਥੇ ਮੈਂ ਉਹਨਾਂ ਨੂੰ ਅਸ਼ੋਰ ਕੀਤਾ, ਉਹਨਾਂ ਨੂੰ ਈਵਨ ਲਿਖ ਕੇ ਵੀ ਦੇ ਦਿੱਤਾ ਮੈਂ ਕਿ ਮੈਂ ਉੱਪਰ ਪਤਾ ਕਰ ਲਿਆ, ਕੋਈ ਇੱਦਾਂ ਦੀ ਗੱਲ ਹੈ ਨਹੀਂ।
ਹੂੰ
ਈਵਨ ਡਿਪਟੀ ਕਮਿਸ਼ਨਰ ਏਡੀਸੀ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੂੰ ਮੈਂ ਅਸ਼ੋਰ ਕੀਤਾ ਵੀ ਇੱਦਾਂ ਨਹੀਂ ਹੋਏਗਾ, ਤੇ ਉਹ ਦੇ ਵਰ ਵੈਰੀ ਸੈਟੀਸਫਾਈਡ। ਲੇਕਿਨ ਇਹ ਕੁਛ ਜਿਹੜੇ ਆਨਸਰ ਸੀਗੇ, ਆਨਸਰ ਹੀ ਕਹੂੰਗਾ ਮੈਂ ਇਹਨਾਂ ਨੂੰ, ਕਿ ਇਹ ਆਪਣੇ ਉਹੀ ਪੁਰਾਣੇ ਜਿਹੜੇ ਆਕਾ ਦੇ ਚੱਲਦੇ ਆ, ਹੁਣ ਸਾਬਕਾ ਮੁੱਖ ਮੰਤਰੀ ਦੇ ਚੇਲੇ ਆ ਇਹ, ਤੇ ਉਹ ਉਹ ਉਹਨਾਂ ਨੂੰ ਵੀ ਬੜਾ ਦੁੱਖ ਹੁੰਦਾ ਹੈ। ਇਹਨਾਂ ਦੇ ਜਿਹੜੇ ਵੱਡੇ ਲੀਡਰ ਉਹ ਵੀ ਤੁਹਾਨੂੰ ਪਤਾ ਅਸੈਂਬਲੀ ਸ਼ਰੇਆਮ ਜਿਹੜੇ ਕਹਿੰਦੇ ਆ ਵੀ ਕਿਹੜਾ ਮਟੀਰੀਅਲ ਆ ਗਿਆ, ਕਦੇ ਉਹ ਈਵਨ ਗਾਲੀ ਗਲੋਚ ਤੱਕ ਵੀ ਹੋਇਆ ਅਸੈਂਬਲੀ 'ਚ। ਸੋ ਉਸ ਕਰਕੇ ਦੇਖੋ ਅਸੀਂ ਵੀ ਇਨਸਾਨ ਆ, ਸਾਡਾ ਵੀ ਇੱਕ ਕਈ ਵਾਰੀ ਬੰਦਾ ਜਿਹੜਾ ਹੈਗਾ ਟੈਂਪਰ ਲੂਜ਼ ਕਰ ਜਾਂਦਾ, ਤੇ ਉਹਦੇ ਲਈ ਅਗਰ ਮੈਂ ਉਹ ਕਹਿ ਤਾ ਤਾਂ ਮੈਂ ਕਿਹਾ ਤਾਂ ਇੱਕ ਪਰਟੀਕੂਲਰ ਬੰਦੇ ਲਈ ਸੀ, ਲੇਕਿਨ ਉਹ ਜਰਨਲਾਈਜ਼ ਹੋ ਗਿਆ, ਇੱਦਾਂ ਪੇਸ਼ ਹੋ ਗਿਆ ਕਿ ਮੈਂ ਆਮ ਪਬਲਿਕ ਨੂੰ ਕਹਿ ਰਿਹਾ, ਜਦ ਕਿ ਮੈਂ ਇੱਕ ਪਰਟੀਕੂਲਰ ਉਹ ਇੱਕ ਦੋ ਬੰਦਿਆਂ ਲਈ ਕਿਹਾ ਸੀ।
ਟੈਂਪਲ
ਲੇਕਿਨ ਜਦੋਂ ਇਹ ਹੋ ਗਿਆ ਉਸ ਤੋਂ ਬਾਅਦ ਮੈਂ ਵੀ ਮਾਫੀ ਵੀ ਮੰਗ ਲਈ, ਤੇ ਲੇਕਿਨ ਫੇਰ ਵੀ ਮੀਡੀਆ 'ਚ ਗੱਲਾਂ ਆ ਗਈਆਂ। ਦੂਸਰੀ ਗੱਲ ਇਹ ਵੀ ਜੇ ਪੋਜ਼ੀਟਿਵ ਚੀਜ਼ ਜਿਹੜੀ ਹੈ ਉਹ ਬਹੁਤ ਘੱਟ ਆਉਂਦੀ ਹੈ, ਹੁਣ ਮੈਂ ਪਝੱਤਰ ਹਜ਼ਾਰ ਆਈ ਆਪਰੇਸ਼ਨ ਕੀਤੇ ਆ, ਉਹ ਨਹੀਂ ਆਉਣਗੇ, ਲੇਕਿਨ ਜੇ ਮਾੜਾ ਜਿਹਾ ਵੀ ਮੇਰੇ ਇੱਕ ਸ਼ਬਦ ਗਲਤ ਨਿਕਲ ਗਿਆ, ਉਹ ਤੁਹਾਡਾ ਪਿੱਛਾ ਨਹੀਂ ਛੱਡਦਾ।
ਜੀ ਸਰ, ਇੱਥੇ ਦੋ ਗੱਲਾਂ ਮੈਂ ਕਰਨਾ ਚਾਹਾਂਗੀ ਕਿ ਜਿਨ੍ਹਾਂ ਦੀ ਤੁਸੀਂ ਸਾਬਕਾ ਮੁੱਖ ਮੰਤਰੀ ਦੀ ਗੱਲ ਕੀਤੀ, ਉਹਨਾਂ ਦੇ ਨਾਮ ਵੀ ਤੁਹਾਡੇ ਨਾਲ ਰਲਦਾ ਮਿਲਦਾ। ਪਹਿਲੀ ਤਾਂ ਗੱਲ ਕੋਇਨਸੀਡੈਂਸ ਬੜਾ ਵੱਡਾ ਹੈ, ਔਰ ਦੂਸਰੀ ਗੱਲ ਜਿੱਥੋਂ ਤੱਕ ਤੁਸੀਂ ਕਹੀ ਕਿ ਐਦਾਂ ਦੇ ਵਿਵਾਦ ਨੇ ਉਹ ਮੀਡੀਆ ਛੇਤੀ ਆ ਜਾਂਦੇ ਆ, ਜਿਹੜੇ ਚੰਗੇ ਕੰਮ ਨੇ ਉਹਦੇ ਬਾਰੇ ਵੀ ਆਪਾਂ ਕਿਸੇ ਕਦੀ ਬੈਠਾਂਗੇ, ਜ਼ਰੂਰ ਗੱਲ ਕਰਾਂਗੇ। ਪਰ ਇਸ ਦੇ ਨਾਲ ਹੀ ਸਰ, ਜੇ ਦੇਖਿਆ ਜਾਏ ਤਾਂ ਜਿੱਥਾਂ ਤੁਸੀਂ ਕਿਹਾ ਕਿ ਜਨਰਲਾਈਜ਼ ਹੋ ਗਿਆ, ਇਹੀ ਪ੍ਰੋਬਲਮ ਹੈਗੀ ਹੈ। ਤੁਹਾਨੂੰ ਲੱਗਦਾ ਕਿ ਬੇਸਿਕਲੀ ਇਨਸਾਨ ਦੀ ਸੈਂਸਿਟੀਵਿਟੀਜ਼ ਜਿਹੜੀਆਂ ਨੇ ਉਹ ਇੰਨੀਆਂ ਕੁ ਕੁਝ ਉਹਦੇ 'ਚ ਕਹਿ ਸਕਦੇ ਹਾਂ ਆਪਾਂ ਕਿ ਕਮੀਆਂ ਆ ਗਈਆਂ ਨੇ ਜਾਂ ਉਹਦੇ ਵਿੱਚ ਕਾਫੀ ਬਦਲਾਅ ਜੇ ਆ ਗਏ ਨੇ ਕਿ ਹਰ ਚੀਜ਼ ਨੂੰ ਜੇ ਇੱਕ ਪਾਰਟਿਕੂਲਰ ਚੀਜ਼ ਨੂੰ ਪਾਰਟਿਕੂਲਰ ਤਰੀਕੇ ਨਾਲ ਕਿਹਾ ਜਾਏ ਤਾਂ ਉਹਨੂੰ ਜਨਰਲਾਈਜ਼ ਕਰ ਲਿੱਤਾ ਜਾਂਦਾ ਹੈ। ਮੀਨਸ ਕਿ ਤੁਹਾਨੂੰ ਲੱਗਦਾ ਕਿ ਆਈਕਿਊਜ਼ ਤੇ ਇੰਟੈਲੈਕਚੁਅਲ ਜਿਹੜੀ ਇੱਕ ਥਿੰਕਿੰਗ ਹੈਗੀ ਹੈ, ਜਿਹੜੀ ਇੱਕ ਗਰੋਥ ਹੋਣੀ ਚਾਹੀਦੀ ਸੀ, ਸ਼ਾਇਦ ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਕਮੀ ਆ ਰਹੀ ਹੈ। ਸਿਰਫ ਸੋਸ਼ਲ ਮੀਡੀਆ ਨੂੰ ਦੇਖ ਕੇ ਲੋਕ ਆਪਣੀਆਂ ਰਾਏ ਬਣਾ ਲੈਂਦੇ, ਘੜ ਲੈਂਦੇ, ਉਹ ਕਰ ਲੈਂਦੇ ਆ, ਪਰ ਜਿਹੜਾ ਕੰਮ ਦੇ corners and nook and corners ਹੁੰਦੇ ਆ, ਕਿਸ ਤਰੀਕੇ ਦੇ ਨਾਲ ਕਿਸੇ ਵੀ ਇੱਕ ਫੀਲਡ ਦੇ ਵਿੱਚ ਕਿਵੇਂ ਕੰਮ ਕੀਤਾ ਜਾਂਦਾ ਹੈ, ਉਹਦੇ ਕਿਹੜੇ ਕਿਹੜੇ ਬਾਈਫਰਕੇਸ਼ਨਸ ਹੋ ਸਕਦੀਆਂ, ਕਿਹੜੇ ਕਿਹੜੇ ਏਰੀਆਜ਼ ਹੋ ਸਕਦੇ ਜਿਨ੍ਹਾਂ ਨੂੰ ਤੁਸੀਂ ਮਤਲਬ ਕਿ ਉਹਦੇ ਵਿੱਚ ਬੈਠ ਕੇ ਤੁਸੀਂ ਚੀਜ਼ਾਂ ਦੇ ਫੈਸਲੇ ਕਰਦੇ ਹੋ ਜਾਂ ਕੁਛ ਹੈ, ਤੇ ਉਹ ਉਸ ਚੀਜ਼ ਨੂੰ ਮਤਲਬ ਕਿਉਂਕਿ ਮੈਂ ਸਾਰੇ ਸੰਦਰਭ ਜਿਹੜੇ ਸਰਕਾਰ ਪੱਖ ਜਾਂ ਇੱਕ ਸਿਸਟਮ ਦਾ ਪੱਖ, ਉਹ ਸਾਰੇ ਪੱਖਾਂ ਤੋਂ ਗੱਲ ਕਰਨਾ ਚਾਹ ਰਹੀ ਹਾਂ।
ਬਿਲਕੁਲ ਬਿਲਕੁਲ ਤੁਸੀਂ ਸਹੀ ਕਿਹਾ। ਐਕਚੁਅਲੀ ਇਹ ਜਿਹੜਾ ਸਾਡਾ ਹੁਣ ਨਵਾਂ ਚੇਂਜ ਆ ਗਿਆ ਨਾ ਸਾਡੀ ਸੁਸਾਇਟੀ ਦਾ, ਜਿਹੜਾ ਸਾਡਾ ਫੈਬਰਿਕ ਸੁਸਾਇਟੀ ਦਾ ਜਿਹੜਾ ਤਾਣਾ ਬਾਣਾ ਉਹ ਟੁੱਟ ਗਿਆ। ਕਿੱਥੇ ਜਿਹੜੀਆਂ ਜੁਆਇੰਟ ਫੈਮਲੀਜ਼ ਹੁੰਦੀਆਂ ਸੀ, ਹੁਣ ਨਿਊਕਲੀਅਰ ਫੈਮਲੀਜ਼ ਹੋ ਗਈਆਂ। ਇੱਕ ਇੱਕ ਘਰ 'ਚ ਵੀ ਅਗਰ ਚਾਰ ਬੰਦੇ, ਉਹ ਵੀ ਚਾਰ ਮੋਬਾਈਲਾਂ 'ਤੇ ਲੱਗੇ ਹੁੰਦੇ ਕਈ ਵਾਰੀ, ਮਤਲਬ ਉਹ ਮੋਬਾਈਲ 'ਤੇ ਹੀ ਚੈਟ ਕਰਦੇ ਆ। ਸੋ ਇਹ ਇਹ ਇਸ ਕਰਕੇ ਜ਼ਿਆਦਾ ਅਸੀਂ ਸਾਡਾ ਸੋਚ ਇਹ ਸੋਸ਼ਲ ਅਸੀਂ ਹੋ ਸੌਰੀ ਇਹ ਸੋਸ਼ਲ ਹੋ ਗਏ ਆ, ਲੇਕਿਨ ਅਸੀਂ ਜਿਹੜਾ ਸੋਸ਼ਲ ਮੀਡੀਆ 'ਤੇ ਕਨੈਕਟ ਹੋ ਗਏ ਹਾਂ, ਵੈਸੇ ਇਹ ਸੋਸ਼ਲ ਹੋ ਗਏ ਹਾਂ।
ਜੀ ਜੀ ਜੀ।
ਸੇ ਉਹ ਉਹ ਇਹ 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 ਵੀ ਇੱਕ ਜਿਹੜੀ ਤਰਾਸਦੀ ਹੈ ਸਾਡੇ ਲਈ ਕਿ ਸਾਡਾ ਸਮਾਜ ਖਤਮ ਹੋ ਰਿਹਾ ਦਿਨੋਂ ਦਿਨ, ਸਾਡੀ ਸੋਚ ਬਦਲੀ ਜਾ ਰਹੀ ਹੈ। ਅਸੀਂ ਟੈਂਪਰ ਲੂ ਜਿਵੇਂ ਮੈਂ ਵੀ ਕਰ ਗਿਆ, ਮੈਂ ਵੀ ਮੈਂ ਮੈਂ ਵੀ ਆਪਣੇ ਆਪ ਨੂੰ ਵੀ ਕਸੂਰਵਾਰ ਕਹਿੰਦਾ, ਪਰ ਲੋਕਾਂ 'ਚ ਸਹਿਣ ਸ਼ਕਤੀ ਜਿਹੜੀ ਘੱਟ ਗਈ ਹੈ।
ਬਹੁਤ ਵੱਡੀ ਗੱਲ ਹੈ, ਬਹੁਤ ਹੰਬਲ ਜੈਸਚਰ ਹੈ ਤੁਹਾਡਾ। ਤੁਸੀਂ ਕਹਿ ਰਹੇ ਹੋ ਕਿ ਮੈਂ ਜੇ ਇੱਕ ਵਾਰੀ, ਵੈਸੇ ਅਸੀਂ ਤੁਹਾਨੂੰ ਕਦੀ ਦੇਖਿਆ ਨਹੀਂ ਜ਼ਿਆਦਾਤਰ ਟੈਂਪਰ ਲੂਜ਼ ਕਰਦੇ, ਕਿਉਂਕਿ ਵੈਸੇ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਡਾਕਟਰੀ ਪ੍ਰੋਫੈਸ਼ਨ ਹੈਗਾ, ਡਾਕਟਰਸ ਜੇ ਟੈਂਪਰ ਲੂਜ਼ ਕਰ ਜਾਣ ਤੇ ਉਹ ਘੱਟੋ ਘੱਟ ਆਪਣੇ ਪ੍ਰੋਫੈਸ਼ਨਲ ਜਸਟਿਸ ਹੀ ਨਹੀਂ ਕਰ ਸਕਦੇ। ਕੁਝ ਕੁ ਐਸੇ ਪ੍ਰੋਫੈਸ਼ਨਸ ਹੁੰਦੇ ਹੈ ਜਿਹਦੇ ਵਿੱਚ ਤੁਹਾਨੂੰ ਆਪਣੀ ਪੇਸ਼ੈਂਸ ਨੂੰ ਬਹੁਤ ਬਣਾ ਕੇ ਰੱਖਣਾ ਪੈਂਦਾ। ਸਾਡਾ ਵੀ ਉਹੀ ਉੱਦਾਂ ਦਾ ਹੀ ਇੱਕ ਪ੍ਰੋਫੈਸ਼ਨ ਹੈਗਾ, ਬਟ ਜੇ ਦੇਖਿਆ ਜਾਏ ਤਾਂ ਇਸ ਤਰੀਕੇ ਦੇ ਨਾਲ, ਸੋ ਤੁਸੀਂ ਐਜ਼ ਅ ਡਾਕਟਰ ਤਾਂ ਬਿਲਕੁਲ ਲੂਜ਼ ਨਹੀਂ ਕਰ ਸਕਦੇ, ਪਰ if once in a while it happens ਤਾਂ ਤੁਸੀਂ ਉਹਦੇ ਬਾਵਜੂਦ ਵੀ ਜਿਹੜਾ ਹੈਗਾ ਉਹਨੂੰ ਆਪਣੇ ਤਰੀਕੇ ਦੇ ਨਾਲ ਤੁਸੀਂ ਜਦੋਂ ਮਤਲਬ ਕਿ ਉਸ ਬੜਾ ਹੰਬਲ ਜੈਸਚਰ ਹੈ ਤੁਹਾਡਾ। ਤੇ ਇਸ ਤਰੀਕੇ ਦੇ ਨਾਲ ਸਰ ਜੇ ਦੇਖਿਆ ਜਾਏ ਤਾਂ ਮਤਲਬ ਕਿ ਕਿਵੇਂ ਚੀਜ਼ਾਂ ਸੰਭਲਣਗੀਆਂ? ਤੁਹਾਨੂੰ ਕੀ ਲੱਗਦਾ ਕਿ ਲੋਕਾਂ ਨੂੰ ਕਿੱਥੇ ਤੱਕ ਸਮਝਣਾ ਚਾਹੀਦਾ? ਕਿਉਂਕਿ Politics ਵੈਸੇ ਦੇਖਿਆ ਜਾਏ ਤਾਂ ਬਿਲਕੁਲ ਹੀ ਡਿਫਰੈਂਟ ਫੀਲਡ ਹੈਗਾ ਔਰ ਉਹਦੇ ਵਿੱਚ ਖਾਸ ਕਰਕੇ ਕਿਉਂਕਿ ਹਜੇ ਅਮਾਲਗਮੇਸ਼ਨ, ਮਿਕਸ ਐਂਡ ਮੈਚ ਹੋਇਆ ਪਿਆ, ਕਿਸੇ ਨੂੰ ਪੜ੍ਹੇ ਲਿਖੇ ਜਾਂ ਕੋਈ ਘੱਟ ਪੜ੍ਹਿਆ ਲਿਖਿਆ ਮੈਟਰ ਤਾਂ ਨਹੀਂ ਕਰਦਾ ਹੁੰਦਾ, ਬਟ ਇੱਕ ਫਿਰ ਵੀ ਕੋਈ ਕੁਆਲੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ। ਜਿਸ ਤਰੀਕੇ ਦੇ ਨਾਲ ਵਰਲਡ ਜਿਹੜਾ ਹੈਗਾ ਉਹ ਗਲੋਬਲ ਵਿਲੇਜ ਬਣਦਾ ਜਾ ਰਿਹਾ ਹੈ ਔਰ ਲੋਕਾਂ ਦੀ ਸੋਚ ਜਿਹੜੀ ਹੈਗੀ ਉਹ ਬਦਲਣੀ ਚਾਹੀਦੀ ਤਾਂ ਕਿ ਰਾਜਨੀਤੀ ਦੇ ਵਿੱਚ ਵੀ ਕੋਈ ਚੰਗੇ ਬਦਲਾਅ ਆ ਸਕਣ ਔਰ ਜਿਹਦੇ ਨਾਲ ਕਿ ਪ੍ਰੋਗਰੈਸ ਜਿਹਨੂੰ ਆਪਾਂ ਕਹਿੰਦੇ ਆ ਜਾਂ ਡਿਵੈਲਪਮੈਂਟ ਦੀਆਂ ਅਸਲੀ ਜਿਹੜੀਆਂ ਨੇ ਉਹ ਆਪਣੇ ਜਿਹੜੇ ਹੈਗੀ ਆ ਮਤਲਬ ਕਿ ਤਰੀਕੇ ਜਾਂ ਪਿਰਤਾਂ ਪਾਈਆਂ ਜਾ ਸਕਣ।
ਹਾਂਜੀ, ਬਿਲਕੁਲ। ਮੈਂ ਮੈਂ ਤਾਂ ਪਬਲਿਕ ਨੂੰ ਹੀ ਅਪੀਲ ਕਰਾਂਗਾ ਕਿ ਅਸੀਂ ਆਪਣੀ ਜਿਹੜੀ ਸੋਚ ਹੈ, ਅਸੀਂ ਮੈਚਿਓਰ ਹੋਈਏ, ਅਸੀਂ ਮੈਚਿਓਰ ਹੋਈਏ, ਅਸੀਂ ਡਿਵੈਲਪਮੈਂਟ ਵੱਲ ਧਿਆਨ ਦਈਏ, ਨਾ ਕਿ ਕਿਸੇ ਦੇ ਅਗਰ ਕੋਈ ਐਸੇ ਵੀ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਕਰੀਏ ਜਾਂ ਕਿਸੇ ਦੇ ਬੋਲਾਂ ਨੂੰ ਉਹਨੂੰ ਇੱਕ ਪੋਲੀਟੀਕਲਾਈਜ਼ ਕਰ ਦਈਏ। We should focus on development, ਕਿਉਂਕਿ ਇਹ ਸਰਕਾਰ ਇਸੇ ਲਈ ਅਲੱਗ ਹੈ ਕਿ ਇਹ ਡਿਵੈਲਪਮੈਂਟ ਤੇ ਇਹਨਾਂ ਨੇ ਫੋਕਸ ਕੀਤਾ ਹੈ। ਇਹ ਪਹਿਲੀ ਵਾਰੀ ਹੋਇਆ ਹੈ ਕਿ ਕਿਸਾਨ ਜਿਹੜੇ ਹੈ, ਕਿਸਾਨ ਕਿਸਾਨਾਂ ਨੂੰ ਬਿਜਲੀ ਬਾਰਾਂ ਬਾਰਾਂ ਘੰਟੇ ਮਿਲੀ ਹੈ ਦਿਨ 'ਚ। ਨੰਬਰ ਦੋ, ਜੇ ਗੱਲ ਕਰੀਏ ਘਰਾਂ ਦੀ, ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ। ਨੰਬਰ ਤਿੰਨ ਗੱਲ ਕਰੀਏ, ਪਹਿਲੀ ਵਾਰੀ ਇੱਕ ਜਨਰਲ ਕੈਟੇਗਰੀ ਨੂੰ ਵੀ ਜਿਹੜੀਆਂ ਫ੍ਰੀ ਕੋਈ ਸਰਵਿਸ ਮਿਲੀ ਹੈ, ਠੀਕ ਹੈ ਜੀ। ਨੰਬਰ ਚਾਰ ਗੱਲ ਕਰ ਲਈਏ ਆਪਾਂ, ਟੋਲ ਪਲਾਜ਼ੇ ਜਿਹੜੇ ਬੰਦ ਹੋਏ ਆ, ਅੱਜ ਤੱਕ ਪੁਰਾਣੀ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹ ਤਾਂ ਪੈਸੇ ਲੈ ਲੈ ਕੇ ਅੱਗੇ ਵਧਾਈ ਜਾਂਦੇ ਸੀ। ਸੜਕ ਸੁਰੱਖਿਆ ਫੋਰਸ, ਕਿੰਨੇ ਵਧੀਆ ਕੰਮ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹੋਏ ਆ। ਅੱਜ ਸੜਕ ਸੁਰੱਖਿਆ ਕਾਰਨ ਸਾਡੀਆਂ ਚਾਲੀ ਪਰਸੈਂਟ ਮੌਤਾਂ ਜਿਹੜੀਆਂ ਹਾਈਵੇ ਤੇ ਹੁੰਦੀਆਂ ਸੀ ਉਹ ਘਟ ਗਈਆਂ। ਸੋ ਇਦਾਂ ਦੇ ਕੰਮ ਪਹਿਲਾਂ ਕਦੇ ਹੋਏ ਨਹੀਂ। ਕਿਸੇ ਨੇ ਜਿਹੜਾ ਜ਼ਮੀਨੀ ਪਾਣੀ ਬਾਰੇ ਨਹੀਂ ਸੋਚਿਆ, ਇਹ ਮਾਨ ਸਾਹਿਬ ਕਰ ਰਹੇ ਨਾ, ਅਰਵਿੰਦ ਕੇਜਰੀਵਾਲ ਦੀ ਉਹਨਾਂ ਦੀ ਸੋਚ ਕਰ ਰਹੀ ਹੈ, ਪਰ ਉਹ ਜਿਹੜੇ ਪਹਿਲਾਂ ਰਾਜ ਕਰਦੇ ਸੀ ਉਹਨਾਂ ਨੂੰ ਇਹ ਪਚ ਨਹੀਂ ਰਿਹਾ। ਸੋ ਮੈਂ ਮੈਂ ਸਮਝਦਾ ਵੀ ਲੋਕਾਂ ਨੂੰ ਸਮਝਦਾਰ ਜ਼ਿਆਦਾ ਹੋਣਾ ਪੈਣਾ ਇਹਦੇ ਲਈ, ਉਹਨਾਂ ਨੂੰ ਸੋਚਣਾ ਪੈਣਾ ਵੀ ਹਾਂ ਸਹੀ ਕੀ ਹੈ, ਗਲਤ ਕੀ ਹੈ।
ਜੀ ਸਰ, ਅਨੰਦਪੁਰ ਸਾਹਿਬ ਕੱਲ ਜਿਹੜਾ ਸੀਗਾ ਉਹ ਨਾ ਉੱਥੇ ਕੱਲ ਅਸੀਂ ਵਿਜ਼ਿਟ ਕੀਤਾ ਹੈਗਾ ਕਿਉਂਕਿ ਪ੍ਰੈਪਰੇਸ਼ਨ ਸੀਗੀਆਂ। ਜਿਹੜੇ ਮੰਤਰੀ ਨੇ ਹਰਜੋਤ ਬੈਂਸ ਐਜੂਕੇਸ਼ਨ ਮਿਨਿਸਟਰ, ਉਹਨਾਂ ਨੇ ਉੱਥੇ ਸਾਨੂੰ ਪੀਸੀ ਹੋਈ ਸੀਗੀ ਪ੍ਰੈਸ ਕਾਨਫਰੰਸ, ਗੱਲਬਾਤ ਮੀਡੀਆ ਨਾਲ ਰੂਬਰੂ ਹੋਈ ਸੀ। ਉਹਦੇ ਵਿੱਚ ਅਸੀਂ ਗੱਲਬਾਤ ਕੀਤੀ ਸੀ, ਉਹਨਾਂ ਨੂੰ ਕਿਹਾ ਕਿ ਪੁੱਛਿਆ ਕਿ ਅਨੰਦਪੁਰ ਸਾਹਿਬ ਜਿਹੜਾ ਉਹ ਬਣ ਰਿਹਾ ਕਿ ਨਹੀਂ, ਪਰ ਕੋਈ ਸਪਸ਼ਟ ਜਿਹਾ ਜਵਾਬ ਨਹੀਂ ਆਇਆ ਕਿਉਂਕਿ ਇਹੋ ਜਿਹੇ ਫੈਸਲੇ ਜਿਹੜੇ ਕੈਬਨਿਟ 'ਚ ਹੁੰਦੇ ਨੇ ਔਰ ਕੈਬਨਿਟ ਜਦੋਂ ਬੈਠਦੀ ਹੈ ਤੇ ਉਹਦੇ ਵਿੱਚ ਗੱਲਾਂ ਜੇ ਕੋਈ ਚੀਜ਼ ਸਿਰੇ ਚੜ੍ਹਨੀ ਹੁੰਦੀ, ਪ੍ਰਪੋਜ਼ਲ ਚੱਲ ਰਿਹਾ ਹੁੰਦਾ ਤਾਂ ਕਿਸੇ ਪਾਸੇ ਤਾਂ ਜਾਂਦਾ ਹੀ ਹੈ। ਜਦ ਕਿ ਇਸ ਤਰ੍ਹਾਂ ਦਾ ਇੱਕ ਮਤਲਬ ਕਿ ਵਿਵਾਦ ਜਾਂ ਇੱਦਾਂ ਦੀ ਇੱਕ ਗੱਲਬਾਤ ਉੱਭਰ ਕੇ ਸਾਹਮਣੇ ਆ ਗਈ, ਹਜੇ ਉਸ ਤੇ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਕਿ ਕਿੱਦਾਂ ਹੈਗਾ। ਤੁਹਾਨੂੰ ਕੀ ਲੱਗਦਾ ਹੈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਇੱਕ ਕਵਾਇਦ ਕੀਤੀ ਜਾ ਰਹੀ ਹੈ ਉਹ ਕਿੰਨੀ ਕੁ ਜ਼ਰੂਰੀ ਹੈਗੀ ਹੈ ਤੇ ਕੁਝ ਤੁਹਾਨੂੰ ਇਨਫੋਰਮੇਸ਼ਨ ਹੈਗੀ ਕਿ ਬਣੇਗਾ ਕਿਸ ਤਰ੍ਹਾਂ, ਕੀ ਹੈਗਾ ਪ੍ਰੈਜ਼ੈਂਟ ਸਿਨੈਰੀਓ?
ਦੇਖੋ, ਇਹ ਕਿਉਂਕਿ ਬਹੁਤ ਵੱਡਾ ਫੈਸਲਾ ਜਿਹੜਾ ਕਿ ਸੀ ਐਮ ਸਾਹਿਬ ਤੇ ਸਾਰਿਆਂ ਨੇ ਲੈਣਾ। ਇਹਦੇ ਬਾਰੇ ਹਾਲੇ ਕੁਝ ਕਿਹਾ ਨਹੀਂ ਜਾ ਸਕਦਾ। ਦੇਖੋ, ਅਨੰਦਪੁਰ ਸਾਹਿਬ ਇੱਕ ਐਸੀ ਇੱਕ ਇੱਕ ਐਸੀ ਜਗ੍ਹਾ ਹੈ ਜਿੱਥੇ ਕਿ ਸਿੱਖਾਂ ਦੀ ਜਿਹੜੀ ਸਭ ਤੋਂ ਜਿਹੜੀ ਅਹਿਮ ਅਗਰ ਮੈਂ ਕੁਝ ਕਹਾਂ ਤਾਂ ਉਹ ਹੈ, ਔਰ ਜਿੱਥੇ ਸਰਬ ਹਾਂਜੀ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ, ਉਹਨਾਂ ਨੇ ਉਹਨਾਂ ਨੇ ਉੱਥੇ ਬਹੁਤ ਲੰਬਾ ਸਾਲ ਜਿਹੜਾ ਮੇਰੇ ਖਿਆਲ ਸਤਾਈ ਸਾਲ ਉੱਥੇ ਬਿਤਾਏ ਹੈ।
ਇਤਿਹਾਸਿਕ ਹੈ।
ਔਰ ਇਹ ਇਹ ਨਗਰੀ ਵੀ ਗੁਰੂ ਤੇਗ ਬਹਾਦਰ ਜੀ ਉਹਨਾਂ ਨੇ ਵਸਾਈ ਸੀ ਇਹ, ਔਰ ਮੁੱਲ ਲੈ ਕੇ ਵਸਾਈ ਸੀ, ਠੀਕ ਹੈ ਜੀ। ਸੋ ਇਹ ਇੱਥੇ ਹਰ ਬੰਦੇ ਦਾ ਸੀਸ ਝੁਕਦਾ ਔਰ ਗੁਰੂ ਤੇਗ ਬਹਾਦਰ ਜੀ ਉਹਨਾਂ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹਾਦਤ ਦਾ ਇਹ ਪੁਰਬ ਹੈ। ਸੋ ਇਹ ਵੈਸੇ ਵੀ ਅਨੰਦਪੁਰ ਸਾਹਿਬ ਦੀ ਜਿਹੜੀ ਜੋ ਉਹਨਾਂ ਦਾ ਸਥਾਨ ਹੈ ਨਾ, ਅਨੰਦਪੁਰ ਸਾਹਿਬ ਦੀ ਜੋ ਜੋ ਹਿਸਟਰੀ 'ਚ ਨਾਮ ਹੈ, ਉਹਦਾ ਇਹ ਡਿਸਟ੍ਰਿਕਟ ਬਣਨ ਜਾਂ ਨਾ ਬਣਨ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਬਹੁਤ ਉੱਚਾ ਉਹਨਾਂ ਦਾ ਸਥਾਨ।
ਜੀ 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 ਹੂੰ ਹੂੰ ਹੂੰ
ਲੇਕਿਨ ਦੇਖੋ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਪਰ ਹਲੇ ਸਾਡੇ ਲੈਵਲ ਤੇ ਕੋਈ ਇੱਦਾਂ ਦੀ ਗੱਲ ਨਹੀਂ ਆਈ।
ਜੀ
ਮੈਂ ਇਹ ਵੀ ਤੁਹਾਨੂੰ ਤਾਂ ਹੀ ਮੈਂ ਉੱਥੇ ਕਿਹਾ ਸੀ ਵੀ ਸਾਨੂੰ ਨਾ ਕੋਈ ਇਨਫੋਰਮੇਸ਼ਨ ਹੈ ਨਾ ਕਿਸੇ ਹੋਰ ਨੂੰ ਕਿ ਘੜੂਏ ਦੇ ਪਿੰਡ ਜਿਹੜੇ ਹੈਗੇ ਉੱਧਰ ਪਾਏ ਜਾਂਦੇ।
ਜੀ ਜੀ ਜੀ
ਸੋ ਹਾਲੇ ਕੁਛ ਕਹਿ ਨਹੀਂ ਜਾ ਸਕਦਾ। ਵੈਸੇ ਵੀ ਇਹ ਤਾਂ ਕੁਛ ਪੋਲੀਟੀਕਲੀ ਮਸਲੇ ਆ, ਜੋ ਜੋ ਅਹਿਮੀਅਤ ਅਨੰਦਪੁਰ ਸਾਹਿਬ ਦੀ ਹੈ ਉਹ ਤਾਂ ਬਹੁਤ ਵੱਡੀ ਹੈ, ਠੀਕ ਹੈ
ਜੀ ਜੀ ਜੀ। ਇਸ ਵਾਰ ਸਾਰੀ ਦੀ ਸਾਰੀ ਵਿਧਾਨ ਸਭਾ ਉੱਠ ਕੇ ਜਿਹੜੀ ਹੈ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਰਹੀ ਹੈ ਔਰ ਚੌਵੀ ਤਰੀਕ ਨੂੰ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਜਿਹੜਾ ਉਹ ਚੌਵੀ ਨੂੰ ਕੀਤਾ ਜਾਣਾ।
ਹਾਂਜੀ ਹਾਂਜੀ ਇੱਥੇ ਹੋ ਰਿਹਾ।
ਬਹੁਤ ਵੱਡਾ ਲਾਮੋ ਲਸ਼ਕਰ ਉੱਥੇ ਜਾਣਾ, ਕਿਉਂਕਿ ਘੱਟੋ ਘੱਟ ਇੱਕ ਸੌ ਸਤਾਰਾਂ ਤਾਂ ਵੀ ਆਈ ਪੀ ਜਿਹੜੇ ਤੁਸੀਂ ਸਾਰੇ ਜਣੇ ਹੋਵੋਗੇ, ਤੁਹਾਡਾ ਉੱਥੇ ਮੂਵਮੈਂਟ ਹੋਏਗੀ ਔਰ ਸੀ ਐਮ ਵੀ ਉੱਥੇ ਹੋਣਗੇ, ਸਪੀਕਰ ਹੋਣਗੇ, ਇੱਕ ਡਿਫਰੈਂਟ ਤਰੀਕੇ ਦਾ ਇੱਕ ਮਾਹੌਲ ਹੋਏਗਾ, ਸਾਰਾ ਕੁਝ ਹੋਏਗਾ।
ਹਾਂਜੀ ਹਾਂਜੀ ਰਾਈਟ, ਹੂੰ ਹੂੰ ਬਿਲਕੁਲ।
ਪਰ ਐਵੇਂ ਦੀਆਂ ਗੱਲਾਂ, ਜਿੱਥੋਂ ਤੱਕ ਵਿਰੋਧੀ ਧਿਰਾਂ ਦੀ ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਇਸ ਵਾਰ ਉਹ ਤਲੱਖੀਆਂ ਨਹੀਂ ਹੋਣਗੀਆਂ ਜਿਹੜੀਆਂ ਇੱਥੇ ਚੰਡੀਗੜ੍ਹ ਸਾਨੂੰ ਦੇਖਣ ਨੂੰ ਮਿਲਦੀਆਂ? ਕਿਉਂਕਿ ਚੰਡੀਗੜ੍ਹ ਦੇ ਵਿੱਚ ਜੇ ਦੇਖਿਆ ਜਾਏ ਤਾਂ ਮਾਹੌਲ ਡਿਫਰੈਂਟ ਹੁੰਦਾ ਹੈ, ਵਿਰੋਧੀ ਸੁਰ ਆਪਣੇ ਆਪਣੇ ਲੈ ਕੇ ਆਉਂਦੇ ਨੇ, ਆਪਣੇ ਆਪਣੇ ਤਰੀਕੇ ਦੇ ਗੱਲਾਂ ਕਰਦੇ ਨੇ। ਕੀ ਤੁਹਾਨੂੰ ਲੱਗਦਾ ਕਿ ਇਸ ਵਾਰ ਥੋੜਾ ਜਿਹਨੂੰ ਕਹਿ ਸਕਦੇ ਹਾਂ ਉਹਦਾ ਜਿਹੜਾ ਗਤੀ ਤੇ ਉਹਦੀ ਜਿਹੜੀ ਦਿਸ਼ਾ ਹੈਗੀ ਹੈ ਉਹਦੀ ਵਿਧਾਨ ਸਭਾ ਦੀ, ਉਹ ਵੱਖ ਹੋਣ ਵਾਲੀ ਹੈ? ਦਾ ਰੀਜ਼ਨ ਬੀਇੰਗ ਕਿਉਂਕਿ ਇਹ ਬੇਸਿਕਲੀ ਤਾਂ ਸ਼ਹੀਦੀ ਦਿਹਾੜੇ ਦੇ ਦਿਨ ਜਿਹੜੇ ਨੇ ਉਹ ਹੋਣਗੇ ਔਰ ਤਿੰਨ ਦਿਨਾਂ ਲਈ ਉਹੀ ਪ੍ਰੋਗਰਾਮ ਸੈੱਟ ਕੀਤਾ ਗਿਆ। ਕੀ ਤੁਹਾਨੂੰ ਲੱਗਦਾ ਹੈ ਕਿ ਉਸ ਪਾਰਟਿਕੂਲਰ ਜਿਹੜਾ ਇੱਕ ਇੱਕ ਜਿਹੜਾ ਇੱਕ ਸਪਿਰਿਟ ਹੈਗਾ ਉਸ ਦੇ ਨਾਲ ਥੋੜੇ ਜਿਹੇ ਵਿਧਾਨ ਸਭਾ ਦੀ ਜਿਹੜੀਆਂ ਆਵਾਜ਼ਾਂ ਉਹ ਡਿਫਰੈਂਟ ਦੇਖਣ ਨੂੰ ਸੁਣਨ ਨੂੰ ਮਿਲਣਗੀਆਂ?
ਬਿਲਕੁਲ ਜੀ, ਦੇਖੋ ਇਹ ਸੈਸ਼ਨ ਹੈ ਹੀ ਖਾਸ ਤੌਰ ਤੇ ਹੀ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਸਲਾਮ ਕਰਨ ਲਈ, ਉਹਨਾਂ ਨੂੰ ਸਜਦਾ ਦੇਣ ਲਈ ਹੈ। ਤੇ ਮੈਂ ਨਹੀਂ ਐਕਸਪੈਕਟ ਕਰਦਾ ਕਿ ਕੋਈ ਐਸੀ ਗੱਲ ਹੋਵੇ, ਕਿਉਂਕਿ ਹਰ ਇਕੱਲੇ ਪੰਜਾਬੀਆਂ 'ਚ ਨਹੀਂ, ਇਕੱਲੇ ਹਿੰਦੁਸਤਾਨੀਆਂ 'ਚ ਨਹੀਂ, ਬਾਹਰ ਵੀ ਜਿਹੜੀ ਹੈਗੀ ਹੈ ਗੁਰੂ ਸਾਹਿਬਾਨ ਉਹਨਾਂ ਪ੍ਰਤੀ ਬਹੁਤ ਸ਼ਰਧਾ ਹੈ। ਸੋ ਇੱਥੇ ਨਾ ਹੀ ਕੋਈ ਹੋਰ ਡਿਸਕਸ਼ਨ ਹੋਣੀ, ਇਹ ਤਾਂ ਇੱਕ ਤਰ੍ਹਾਂ ਦੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਗੱਲ ਹੈ, ਜੋ ਜੋ ਕਿ ਇਹ ਵੀ ਪਹਿਲੀ ਵਾਰੀ ਹੋਇਆ, ਅੱਜ ਤੱਕ ਕਦੇ ਹੋਇਆ ਨਹੀਂ ਹੈ ਕਿ ਸੈਸ਼ਨ ਕਦੇ ਬਾਹਰ ਹੋਇਆ ਹੋਵੇ। ਸੋ ਬਹੁਤ ਵਧੀਆ ਸੋਚ ਹੈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਕਿ ਉਹ ਐਡਾ ਵੱਡਾ ਜਿਹੜਾ ਇਹ ਕੰਮ ਕਰ ਰਹੇ ਨੇ। ਧੰਨਵਾਦ ਉਹਨਾਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ ਚਰਨਜੀਤ ਸਿੰਘ ਚੰਨੀ, ਡਾਕਟਰ ਚਰਨਜੀਤ ਸਿੰਘ ਚੰਨੀ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਔਰ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਮੋਹਾਲੀ ਦੇ ਵਿੱਚ ਜਿਹੜਾ ਇੱਕ ਸੀਨ ਜਿਹਾ ਡਿਵੈਲਪ ਹੋ ਗਿਆ ਸੀ, ਬਾਰ ਕਾਉਂਸਲ ਦੇ ਇੱਕ ਗਰੁੱਪ ਦੇ ਵਿੱਚ ਉਹ ਸਪੀਚ ਦੇ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਮੇਰਾ ਉਹ ਮਤਲਬ ਨਹੀਂ ਸੀ। ਕਈ ਵਾਰੀ ਜਿਹੜੀਆਂ ਚੀਜ਼ਾਂ ਨੇ ਜਨਰਲਾਈਜ਼ ਕਰ ਲਿੱਤੀਆਂ ਜਾਂਦੀਆਂ, ਜੋ ਵੀ ਬਿਆਨ ਸੀਗਾ ਉਹਨੂੰ ਓਨਾ ਜਨਰਲਾਈਜ਼ ਨਹੀਂ ਕਰਨਾ ਚਾਹੀਦਾ ਸੀਗਾ, ਪਰ ਡੈਫੀਨੇਟਲੀ ਉਹਨਾਂ ਨੇ ਇਹ ਵੀ ਸਵੀਕਾਰ ਕੀਤਾ ਕਿ ਬੇਸ਼ੱਕ ਟੈਂਪਰ ਲੂਜ਼ ਹੋ ਗਿਆ ਔਰ ਮੈਂ ਉਸ ਗੱਲ ਦੀ ਮਾਫੀ ਵੀ ਮੰਗ ਚੁੱਕਿਆ, ਪਰ ਉਸ ਦੇ ਨਾਲ ਵੀ ਕਹਿੰਦੇ ਕਿ ਫਿਰ ਵੀ ਚੀਜ਼ਾਂ ਨੂੰ ਸਹੀ ਸੰਦਰਭ ਦੇ ਵਿੱਚ, ਸਹੀ ਕੰਟੈਕਸਟ ਦੇ ਵਿੱਚ ਦੇਖਣਾ ਬਹੁਤ ਜ਼ਰੂਰੀ ਹੈ। ਪਰ ਉਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਡੈਫੀਨੇਟਲੀ Politics ਦੇ ਵਿੱਚ ਜਿਹੜਾ ਨਿਘਾਰ ਜ਼ਰੂਰ ਆਇਆ ਔਰ ਲੋਕਾਂ ਨੂੰ ਜਿਹੜਾ ਹੈਗਾ ਪਿਛਲੇ ਜਿਹੜਾ ਇੱਕ ਪਿਰਤ ਪੈ ਚੁੱਕੀ ਹੈ ਬਹੁਤ ਸਾਲਾਂ ਦੀ, ਜਿਹੜੀ ਇੱਕ ਦੂਜੇ ਦੀ ਖਿੱਚ ਨੂੰ ਛੱਡ ਕੇ, ਇਹੋ ਜਿਹੇ ਵਿਤਕਰਿਆਂ ਨੂੰ ਛੱਡ ਕੇ, ਚਾਹੇ ਉਹ ਅਕ੍ਰੋਸ ਦ ਪਾਰਟੀ ਲਾਈਨ ਜਿਹੜਾ ਹੈਗਾ ਹੋ ਕੇ ਸੋਚ ਡਿਫਰੈਂਟ ਰੱਖਣੀ ਚਾਹੀਦੀ ਹੈ ਤਾਂ ਕਿ ਸੂਬੇ ਦੀ ਔਰ ਆਪਣੇ ਲੋਕਾਂ ਦੀ ਜਿਹੜੀ ਹੈ ਤਰੱਕੀ ਹੋ ਸਕੇ, ਨਾ ਕਿ ਇਸ ਤਰ੍ਹਾਂ ਦੀ ਹੀ ਚੀਜ਼ਾਂ ਦੇ ਵਿੱਚ, ਕਿਉਂਕਿ ਜਦੋਂ ਆਪਾਂ ਛੋਟੀ ਛੋਟੀ ਤਲੱਖੀਆਂ ਦੇ ਵਿੱਚ ਪੈਂਦੇ ਹਾਂ ਤੇ ਜਿਹੜਾ ਅਸਲੀ ਸਪਿਰਿਟ ਹੁੰਦਾ ਜਾਂ ਇੱਕ ਰਾਹ ਹੁੰਦੀ ਹੈ, ਉਹਦੇ ਵਿੱਚ ਉਹੀ ਗੱਲਾਂ ਜਿਹੜੀਆਂ ਨੇ, ਜਿਵੇਂ ਕਹਿੰਦੇ ਨਾ ਕਿ ਦਰਖਤ ਦੇ ਜੜ੍ਹਾਂ ਦੇ ਵਿੱਚ ਤੇਲ ਪਾਉਣ ਵਾਲਾ ਕੰਮ ਹੋ ਜਾਂਦਾ ਤੇ ਡਿਵੈਲਪਮੈਂਟ ਦਾ ਰਾਹ ਜਿਹੜਾ ਉਹ ਕਿਤੇ ਨਾ ਕਿਤੇ ਰੁਕਦਾ। ਇਸ ਕਰਕੇ ਡਾਕਟਰ ਸਾਹਿਬ ਨੇ ਕਿਹਾ ਕਿ ਬੇਸ਼ੱਕ ਉਹਨਾਂ ਦੀਆਂ ਆਪਣੀ ਜਿਹੜੀ ਇੱਕ ਉਹਨਾਂ ਨੂੰ ਇੱਕ ਮਨ ਦੇ ਵਿੱਚ ਸ਼ੰਕਾਵਾਂ ਜ਼ਰੂਰ ਸੀਗੀਆਂ, ਪਰ ਹਜੇ ਬਣਿਆ ਨਹੀਂ, ਹਜੇ ਕੋਈ ਐਸਾ ਪ੍ਰਪੋਜ਼ਲ ਆਇਆ ਵੀ ਨਹੀਂ, ਪਰ ਜਿਹੜਾ ਥੋੜਾ ਜਿਹਾ ਠੀਕ ਹੈ, ਮਾਹੌਲ ਨੂੰ ਇੱਕਦਮ ਜਿਹੜਾ ਐਦਾਂ ਦਾ ਨਹੀਂ ਕਰਨਾ ਚਾਹੀਦਾ ਔਰ ਚੀਜ਼ਾਂ ਨੂੰ ਖਾਸ ਕਰਕੇ ਜਨਰਲਾਈਜ਼ ਨਹੀਂ ਕਰਨਾ ਚਾਹੀਦਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।